ਕੇਜਰੀਵਾਲ ਜੀ ਭੋਲੇ ਜੇ ਬਣ ਕੇ ਕਹਿੰਦੇ ਸੀਗੇ ਹਮ ਬਿਹਦ ਵੀ ਕਰਨੇ ਵਾਲੋਂ ਕੋ ਜੇਲੋਂ ਮੇ ਬੰਦ ਕਰਾਂਗੇ ਉਹ ਕਿੱਥੇ ਚਲੇ ਗਏ ਪਹਿਲੀ ਗੱਲ ਮਜੀਠੀਆਂ ਨੂੰ ਜਿਹੜਾ ਇਹਨਾਂ ਨੇ ਇਹ ਤਾਂ ਸਭ ਰਲੇ ਹੋਏ ਨੇ ਆਪਸ ਅੰਦਰ ਭਗਵੰਤ ਮਾਨ ਮਜੀਠੀਆਂ ਇੱਕੋ ਹੀ ਨੇ ਗੱਲ ਕਹੀ ਭਗਵੰਤ ਮਾਨ ਨੇ ਮੈਂ ਨਸ਼ਾ ਤਸਕਰ ਅੰਦਰ ਕਰੂੰਗਾ ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾਤਾ ਢੀਏ ਦਾ ਕਿੰਨੀਜ਼ ਵਰਡ ਬੁੱਕ ਆਫ ਰਿਕਾਰਡ ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ ਦੂਜੇ ਨੰਬਰ ਤੇ ਮਨੀਸ਼ ਸੋਦੀਆ ਜਿਹਾ ਲਿਖਿਆ ਜਾਊਗਾ ਮਨੀਸ਼ ਸੁਸੋਦੀਆ ਜੀ ਨੂੰ 100 ਗਨਮੈਂਡ ਦੇ ਦਿੱਤੇ ਨੇ ਤੇਂਦਰ ਜੈਨ ਜੀ ਕੋਲ 750 ਗਨਮੈਂਡ ਨਾਇਲ ਕੋਲ 130 ਗਨਮੈਂਡ ਨੇ ਮਨੀਸ਼ ਸੁਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ ਤੇਂਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ 4 ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਪੰਜਾਬ 4 ਲੱਖ ਕਰੋੜ ਦੇ ਜੋ 10 ਸਾਲ ਦਿੱਲੀ ਨੂੰ ਬਰਬਾਦ ਕਰਕੇ ਜਿਹੜੀ ਪਾਰਟੀ ਅੱਜ ਕੱਲ ਤੁਹਾਡੇ ਇੱਥੇ ਪਹੁੰਚੀ ਆ ਜਿਸ ਤਰ੍ਹਾਂ ਜਿਸ ਤਰ੍ਹਾਂ ਦੋਹਾਂ ਹੱਥਾਂ ਨਾਲ ਲੁੱਟ ਕੇ ਔਰ ਦਿੱਲੀ ਨੂੰ ਬਰਬਾਦ ਕੀਤਾ ਉਸ ਨੂੰ ਠੀਕ ਕਰਨ ਦਾ ਕੰਮ ਕਰ ਰਿਹਾ ਕੱਬਲੇ ਕੈਬਨਿਟ ਮੀਟਿੰਗ ਅੰਦਰ ਬਹੁਤ ਇਤਿਹਾਸਿਕ ਫੈਸਲਾ ਲਿਆ ਗਿਆ ਜਿਹੜਾ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਜੋ ਕਿ ਨਵੰਬਰ 2025 ਆ ਰਿਹਾ ਹੈ ਦਿੱਲੀ ਦੀ ਮਾਨਯੋਗ ਰੇਖਾ ਗੁਪਤਾ ਜੀ ਦੀ ਸਰਕਾਰ ਨੇ ਫੈਸਲਾ ਲਿਆ ਕੱਲ ਦੀ ਕੈਬਨਿਟ ਅੰਦਰ ਕਿ ਇਸ ਦਿਨ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦਿੱਲੀ ਦੀ ਸਰਕਾਰ ਇਤਿਹਾਸਿਕ ਤੌਰ ਤੇ ਪਹਿਲੀ ਵਾਰ ਮਨਾਉਣ ਦਾ ਕੰਮ ਕਰੇਗੀ ਇਸ ਤੋਂ ਪਹਿਲੀਆਂ ਸਰਕਾਰਾਂ ਨੇ ਕਦੀ ਦਿੱਲੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦੀ ਸ਼ਹਾਦਤ ਹੀ ਦਿੱਲੀ ਚ ਹੋਈ ਸੀ ਉਹਨਾਂ ਦੇ ਦਿਨ ਨੂੰ ਹਮੇਸ਼ਾ ਅਣਗੌਲਿਆ ਲੇਕਿਨ ਇਹ ਦਿੱਲੀ ਦੀ ਸਰਕਾਰ ਜੋ ਰੇਖਾ ਗੁਪਤਾ ਜੀ ਦੀ ਭਾਤੀ ਜਨਤਾ ਪਾਰਟੀ ਸਰਕਾਰ ਆ ਇਸ ਦਿਹਾੜੇ ਨੂੰ ਲਾਲ ਕਿਲੇ ਦੇ ਉੱਤੇ ਦੋੜ ਦਿਨ ਦਾ ਸਮਾਗਮ ਕਰਕੇ ਮਨਾਉਣਾ ਕਰੋਗੇ ਜਿੱਥੇ ਲਾਲ ਕਿਲੇ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਉਨ੍ਹਾਂ ਦੇ ਇਤਿਹਾਸ ਦੀ ਜਾਣਕਾਰੀ ਧਾਰਮਿਕ ਤੌਰ ਤੇ ਪ੍ਰੋਗਰਾਮ ਦਿੱਲੀ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਉੱਥੇ ਹੀ ਸਾਲ ਭਰ ਦੇ ਪ੍ਰੋਗਰਾਮ ਦਿੱਲੀ ਦੇ ਸਕੂਲ ਇੰਸਟੀਟਿਊਸ਼ਨਸ ਅੰਦਰ ਕਾਲਜਿਸ ਅੰਦਰ ਹਰ ਤਰ੍ਹਾਂ ਦੇ ਐਜੂਕੇਸ਼ਨ ਫੋਰਮ ਉੱਤੇ ਪਲੇਟਫਾਰਮਸ 'ਤੇ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਇਸ ਦੇ ਨਾਲ ਹੀ 350 ਸਾਲਾ ਜਦੋਂ ਅਸੀਂ ਮਨਾ ਰਹੇ ਹਾਂ ਦਿੱਲੀ ਯੂਨੀਵਰਸਿਟੀ ਵੱਲੋਂ ਵੀ ਇੱਕ ਬਹੁਤ ਵੱਡਾ ਕਦਮ ਚੁੱਕਿਆ ਗਿਆ ਹੈ ਦਿੱਲੀ ਯੂਨੀਵਰਸਿਟੀ ਨੇ ਇੱਕ ਕੋਰਸ ਇੰਟਰੋਡਿਊਸ ਕੀਤਾ ਹੈ ਜੋ ਕਿ ਸਿੱਖ ਸ਼ਹਾਦਤ ਉੱਤੇ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਉੱਤੇ 1500 ਈਸਵੀ ਤੋਂ ਲੈ ਕੇ ਕਿਸ ਤਰੀਕੇ ਗੁਰੂ ਸਾਹਿਬਾਨਾਂ ਦੀਆਂ ਮਾਨ ਸ਼ਹਾਦਤਾਂ ਹੋਈਆਂ ਕਿਸ ਤਰੀਕੇ ਸਿੱਖ ਧਰਮ ਨਿਕਲਿਆ ਔਰ ਉਹਨਾਂ ਵਿਪਰੀਤ ਸਥਿਤੀਆਂ ਦੇ باوجود ਗੁਰੂ ਸਾਹਿਬ ਨੇ ਆਪਣੇ ਅਡੋਲ ਹੋ ਕੇ ਕਿਤਨਾ ਫੈਸਲੇ ਲਏ ਇਹ ਸਾਰਿਆਂ ਦੇ ਉੱਤੇ ਦੇਸ਼ ਦੇ ਅੰਦਰ ਪਹਿਲੀ ਪਹਿਲਾਂ ਤੋਂ ਹੀ ਹੋਣਾ ਚਾਹੀਦਾ ਸੀ ਪਰ ਮੈਨੂੰ ਇਸ ਗੱਲ ਨੂੰ ਦੱਸਦਿਆਂ ਬੜੀ ਤਸੱਲੀ ਹੋ ਰਹੀ ਆ ਕਿ ਦਿੱਲੀ ਯੂਨੀਵਰਸਿਟੀ ਨੇ ਇਹ ਪਹਿਲਾ ਕੋਰਸ ਇੰਟਰੋਡਿਊਸ ਕੀਤਾ ਹੈ ਹੁਣ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਹੋਵੇ ભગોવન ਸਿੰਘ મહારાજજી ਦਾ ઇતિહાસ હોય સાહેબ જાદ્યાના ઇતિહાસ ਦੀ જાણકારી હોય ਜਿੱਦਾਂ ਭਾਰਤ ਦੀ ਸਰਕਾਰ ਨੇ ਇੱਕ ਰਾਸ਼ਟਰੀ ਦਿਵਸ ਮનાયા ਹੈ સાહેબ જાદ્યા ਦੀ ਇਸਲਾਮੀ ਸ਼ਹਾਦਤ ਨੂੰ ਸਮਰਪਿਤ ਇਹ ਸਾਰੀਆਂ ਜਾਣਕਾਰੀਆਂ ਹੁਣ ਦਿੱਲੀ ਯੂਨੀਵਰਸਿਟੀ ਦੇ ਅੰਦਰ ਇੱਕ ਕੋਰਸ ਦੇ ਰਾਈ ਬੱਚੇ ਦੇਤੇ ਕੋਰਸ ਕਰਨਗੇ ਮੈਂ ਉਮੀਦ ਕਰਦਾ ਕਿਸ ਤੋਂ ਸੇਧ ਲੈ ਕੇ ਜਿੱਥੇ ਬਾਕੀ ਦੇਸ਼ ਦੀਆਂ ਯੂਨੀਵਰਸਿਟੀਆਂ ਐਸਾ ਕੰਮ ਕਰਨਗੀਆਂ ਮੈਨੂੰ ਖਾਸ ਤੌਰ ਤੇ ਉਮੀਦ ਆ ਯਕੀਨ ਆ ਕਿ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਔਰ ਪੰਜਾਬ ਦੀਆਂ ਸਰਕਾਰੀ ਯੂਨੀਵਰਸਿਟੀਆਂ ਜ਼ਰੂਰ ਇਸ ਦੇ ਉੱਤੇ ਚਿੰਤਾ ਕਰਨਗੀਆਂ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸੇ ਤਰੀਕੇ ਦਾ ਕੋਰਸ ਇਸੇ ਵੀ ਇੰਟਰੋਡਿਊਸ ਕਰਨਗੇ ਜੋ ਗੁਰੂ ਨਾਨਕ ਦੇਵ ਪਾਸ਼ਾ ਜੀ ਤੋਂ ਲੈ ਕੇ 10ਵੇਂ ਪਾਸ਼ਾ ਤੱਕ ਦਾ ਇਤਿਹਾਸ ਜਿੱਥੇ ਯੂਨੀਵਰਸਿਟੀ ਦੇ ਮਾਧਿਅਮ ਤੋਂ ਕੋਰਸ ਦੇ ਰਾਹੀਂ ਤੁਮ ਤੋਂ ਦੇਖੋ ਯੂਨੀਵਰਸਿਟੀ ਦੇ ਬੱਚਿਆਂ ਨੂੰ ਪਤਾ ਲੱਗੇਗਾ ਉਹ ਖੁਦ ਉਹਦੇ ਤੇ ਜਦੋਂ ਆਪਣੀ ਐਜੂਕੇਸ਼ਨ ਲੈਣਗੇ ਫਿਰ ਉਹ ਪ੍ਰੋਫੈਸਰ ਬਣਨਗੇ ਜਾਂ ਸਰਵਿਸਿਸ ਜਾਣਗੇ ਤੂੰ ਸੋਚ ਕੇ ਦੇਖੋ ਕਿ ਕਿੰਨਾ ਇਹ ਵੱਡਾ ਇੰਪੈਕਟ ਰਹੇਗਾ ਨਾਲ ਹੀ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜਿੱਦਾ 350 ਸਾਲਾ ਸ਼ਹੀਦੀਪੁਰ ਮਨਾ ਰਹੇ ਹਾਂ ਦਿੱਲੀ ਦੇ ਅੰਦਰ ਉਹਨਾਂ ਦੇ ਵਾਸਤੇ ਇੱਕ ਮਿਆਵਾਕੀ ਜੰਗਲ ਵੀ ਸਟੈਬਲਿਸ਼ ਕੀਤਾ ਜਾਏਗਾ ਗੁਰੂ ਤੇਗ ਬਹਾਦਰ ਜੀ ਦੇ ਵਾਸਤੇ ਜੌਂਟੀ ਪਿੰਡ ਜੈਨਪੁਰ ਪਿੰਡ ਚ ਜੈਨਪੁਰ ਪਿੰਡ ਜੋ ਕਿ ਨਜ਼ਰਗੜ ਚਾ ਉਥੇ ਇੱਕ ਮਿਆਵਾਕੀ ਜੰਗਲ ਫੋਰੈਸਟ ਤਿਆਰ ਕੀਤਾ ਜਾ ਰਿਹਾ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਕੀਤਾ ਜਾਊਗਾ ਮੈਂ ਮੰਨਦਾ ਹਾਂ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੱਡੀ ਲਕੀਰ ਖਿੱਚੀ ਸੀ ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਦੀ ਇਹ ਪਿਛਲੇ 12 11 12 ਸਾਲਾਂ ਚ ਹੋ ਰਿਹਾ ਹੈ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਣਾ ਹੋਵੇ ਤਾਂ ਪੂਰੀ ਦੁਨੀਆ 'ਚ ਮਨਾਇਆ ਗਿਆ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਲਾਲਾਂ ਦੇ ਉੱਤੇ ਬਾਬਾ ਜੁਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਪੂਰੇ ਦੇਸ਼ ਦੇ ਅੰਦਰ ਇੱਕ ਰਾਸ਼ਟਰੀ ਦਿਵਸ ਦੇ ਰੂਪ ਚ ਮਨਾਇਆ ਗਿਆ ਇਹ ਦਿਹਾੜੇ ਜੋ ਮਨਾਏ ਜਾ ਰਹੇ ਨੇ ਇਹ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਮੋਦੀ ਜੀ ਦੇ ਵਿਜਨ ਦਾ ਮਨਾਏ ਜਾ ਰਹੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ 350 ਸਾਲ ਆਉਣ ਮਨਾਵਾਂਗੇ ਲੇਕਿਨ ਇਸ ਤੋਂ 2022 ਦੇ ਅੰਦਰ ਇਸ ਦੀ ਸ਼ੁਰੂਆਤ ਵੀ ਮੋਦੀ ਜੀ ਨੇ ਕੀਤੀ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਿਹਾੜਾ ਲਾਲ ਕਿਲੇ ਤੇ ਪਹਿਲੀ ਵਾਰ ਮਨਾਇਆ ਸੀ ਉਹ ਵੀ ਮੋਦੀ ਜੀ ਨੇ ਹੀ ਮਨਾਇਆ ਸੀ ਸੋ ਮੈਂ ਜਿੱਥੇ ਸਰਕਾਰ ਦਾ ਧੰਨਵਾਦ ਕਰਦਾ ਇਸ ਤਰ੍ਹਾਂ ਦਾ ਇੱਕ ਯੂਨੀਕ ਕੋਰਸ ਇੰਟਰੋਡਿਊਸ ਕਰਨ ਵਾਸਤੇ ਉੱਥੇ ਹੀ ਆਪਣੀ ਮੁੱਖ ਮੰਤਰੀ ਜਿਨ੍ਹਾਂ ਨੇ ਕੱਲ ਕੈਬਨਿਟ ਚ ਇਤਿਹਾਸਿਕ ਫੈਸਲਾ ਲਿਆ ਉਹਨਾਂ ਦਾ ਵੀ ਧੰਨਵਾਦ ਕਰਦਾ। ਬੋਰ ਜੀ ਦੱਸੋ ਤੁਹਾਡਾ ਕੋਈ ਸ਼ੁਕਰੀ ਸਾਡਾ ਸੀਗਾ। ਦਿੱਲੀ ਦੇ ਲਟੂਰੇ ਲਟੇਰੇ ਜਿਹੜੇ ਪਹਾੜੇ ਸੀਗੇ ਉਹ ਪੰਜਾਬ ਚ ਆ ਗਏ। ਮੈਂ ਹੈਰਾਨ ਹੋਇਆ ਜਦੋਂ ਮੈਂ ਜਾਣ ਦੇਖ ਰਿਹਾ ਸੀਗਾ। ਬੇਅਦਬੀਆਂ ਤੇ ਪਹਿਲਾਂ ਕਾਂਗਰਸ ਨੇ ਸਿਆਸਤ ਕੀਤੀ। ਹੁਣ ਬਿਆਦਬੀਆਂ ਤੇ ਆਮ ਆਦਮੀ ਪਾਰਟੀ ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ ਕਹਿੰਦੇ ਸੀ ਬਿਆਦਬੀਆਂ ਵਾਲਿਆਂ ਤੇ ਇਨਸਾਫ ਦੇਵਾਂਗੇ ਉਹਨਾਂ ਨੂੰ ਜੇਲਾ ਚ ਫੜ ਕੇ ਪਾਵਾਂਗੇ ਨਸ਼ਾ ਤਸਕਰ ਜੇਲਾ ਚ ਉਣਗੇ ਪੰਜਾਬ ਦਾ ਕਰਜ਼ਾ ਮਾਫ ਕਰ ਦੇਵਾਂਗੇ ਔਰ ਭੈਣਾਂ ਦੀਆਂ ਖਾਤਿਆਂ ਚ ਹਜ਼ਾਰ ਹਜ਼ਾਰ ਰੁਪਿਆ ਪਾਵਾਂਗੇ ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ ਗਿਨੀਜ਼ ਵਰਲਡ ਬੁੱਕ ਆਫ ਰਿਕਾਰਡ ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ ਦੂਜੇ ਨੰਬਰ ਤੇ ਮਨੀਸ਼ ਸੋਧਿਆ ਦਾ ਲਿਖਿਆ ਜਾਊਗਾ ਕਿੰਨਾ ਸੂਬੇਦਰ ਸੂਬੇ ਜਿੱਤਰੋਂ ਬੰਟੀ ਬਬਲੀ ਲੁੱਟਣ ਨਿਕਲੇ ਸੀ ਸੂਬੇਦਾਰ ਸੂਬੇ ਉਹੀ ਫਰਾਡ ਚੂਡ ਬੋਲ ਕੇ ਲੁੱਟਦੇ ਆ ਰਹੇ ਨੇ ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ ਦਾ ਜਿਹੜੇ ਪੋਸਟਰ ਬாய் ਸੀਗੇ ਜਦੋਂ ਉਹਨਾਂ ਨੇ ਕੋਵਰ ਵਿਜੇ ਪ੍ਰਤਾਪ ਜੀ ਨੇ ਹੀ ਵਿਧਾਨ ਸਭਾ 'ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਟਾਈਮ ਤੇ ਦੇਣਾ ਛਡੋਂ ਤੇ ਪਾਰਟੀ 'ਚੋਂ ਵੀ ਕੱਢ ਦਿੱਤਾ ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ ਸਾਢੇ 3 ਸਾਲ ਹੋ ਗਏ ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵਾਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕੀ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਏ ਕੇਜਰੀਵਾਲ ਜੀ ਭੋਰੇ ਜੇ ਬਣ ਕੇ ਕਹਿੰਦੇ ਸੀਗੇ ਹਮ ਬੇਅਦਬੀ ਕਰਨ ਵਾਲੋਂ ਕੋ ਜੇਲ੍ਹੋਂ ਮੇਂ ਬੰਦ ਕਰੇਂਗੇ ਉਹ ਕਿੱਥੇ ਚਲੇ ਗਏ ਹੁਣ ਕਹਰੇ ਕਾਨੂੰਨ ਬਣਾਉਣਾ ਹੈ ਸਾਢੇ 3 ਸਾਲ ਤੱਕ ਕਿਆ ਤੁਸੀਂ ਬੇਅਦਬੀਆਂ ਦੇ ਉੱਤੇ ਰੋਕ ਲਾਉਣ ਨੂੰ ناکਾਮ ਰਹੇ ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ ਸਾਢੇ 3 ਸਾਲ ਦੀ ਤੁਹਾਡੀ ناکਾਮੀਆਂ ਤੁਸੀਂ ਨੂੰ ਐਡਮਿਟ ਕਰਦੇ ਪਏ ਜੇ ਔਰ ਜਿਹੜੀਆਂ ਬੇਦਬੀਆਂ ਸਾਢੇ 3 ਸਾਲ ਚ ਹੋਈਆਂ ਤੁਹਾਡੇ ਰਾਜ ਦੌਰਾਨ ਹੋਈਆਂ ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੀ ਮੁੱਦੇ ਬਦਲ ਰਹੇ ਜੀ ਸਾਢੇ 8000 ਕਰੋੜ ਦਾ ਲੋਨ ਲੈ ਲਿਆ 4 ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਪੰਜਾਬ 4 ਲੱਖ ਕਰੋੜ ਦੇ ਆਪਾਂ ਗੱਲ ਕਰਦੇ ਪਏ ਹੁਣੇ 100 ਕਰੋੜ ਰੁਪਏ ਕਰਜ਼ਾ ਚੜ ਗਿਆ ਸਾਡੇ ਗੱਲ ਕਰਨ ਦੇ ਕਾਰਨ ਚ ਹਰ ਰੋਜ਼ 100 ਕਰੋੜ ਰੁਪਏ ਕਰਜ਼ਾ ਚੜਦਾ ਪਿਆ ਹੈ ਪੰਜਾਬ ਤੇ ਹਰ ਰੋਜ਼ 100 ਕਰੋੜ ਔਰ 8.5 ਹਜ਼ਾਰ ਕਰੋੜ ਹੋਣ ਲਿਆ 3 ਮਹੀਨਿਆਂ ਵਾਸਤੇ ਅਗਲੇ 3 ਮਹੀਨਿਆਂ ਚ ਫੇਰ 9 ਕਰੋੜ ਦਾ 9000 ਕਰੋੜ ਦੇਣਗੇ ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ ਇਹ ਆਮ ਆਦਮੀ ਪਾਰਟੀ ਨਹੀਂ ਕਰਜ਼ਾ ਚੁੱਕ ਪਾਰਟੀ ਆ ਔਰ ਹੁਣ ਕਹਿ ਰਿਆ ਜਦੋਂ ਪੰਜਾਬ ਦਾ ਲੌਂਡਰ ਆਰਡਰ ਇੰਨਾ ਵਿਗੜ ਗਿਆ ਐਕਸਟਰਸ਼ਨ ਇੰਨੀ ਹੋ ਰਹੀ ਆ ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ ਮਨੀਸ਼ ਸੁਸੋਧਿਆ ਜੀ ਨੂੰ 100 ਗਨਮੈਨ ਦੇ ਦਿੱਤੇ ਨੇ ਸਤਿੰਦਰ ਜੈਨ ਜੀ ਕੋਲ 250 ਗਨਮੈਨ ਨੇ ਨਾਇਲ ਕੋਲ 130 ਗਨਮਣ ਨੇ ਉਹ ਵਿਪ ਬਿਪਲ ਪੀ ਆ ਕੀ ਬਹਿਬ ਬਹਿਬਵ ਬੇਬਬ ਕੋ ਇਹ ਇੱਕ ਤਾਂ ਪੰਜਾਬ ਦੇ ਨਾਮ ਹੀ ਨਹੀਂ ਆਗੇ ਬੜਾ ਔਖਾ ਨਾਮ ਲੈਣਾ ਉਹਦੇ ਕੋਲ 150 ਪੀਏ ਨੇ ਇਹਦੇ 150 ਗਨਮਣ ਨੇ ਸਭ ਨੇ ਲਗਜ਼ਰੀਅਸ ਘਰ ਬਣਾ ਲਏ ਨੇ ਮਨੀਸ਼ ਸੁਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ ਸਤਿੰਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ ਮਨਿਆ ਆਪਣੇ ਨੇ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਘਰ ਚ ਰਹ ਰਹੇ ਨੇ ਉੱਥੇ ਹੀ ਉਹਨਾਂ ਦੇ ਨਾਇਰ ਪੀ ਰਹੇ ਨੇ ਹੁਣ ਜਦੋਂ ਬੇਦਬੀਆਂ ਤੋਂ ਇਹ ਬਦਲਣ ਦਾ ਲੋਕਾਂ ਦੀ ਜੋ ਡਿਸਕੰਟੈਂਟਾ ਜੋ ਲੋਕਾਂ ਦੇ ਮਨ ਦੇ ਅੰਦਰ ਰੋਸ ਆ ਉਸ ਨੂੰ ਆਮ ਆਦਮੀ ਪਾਰਟੀ ਬਦਲਣ ਦੀ ਕੋਸ਼ਿਸ਼ ਕਰਦੀ ਪਈ ਆ ਬਹਾਨੇ ਲੱਭ ਲੱਭ ਕੇ ਇਧਰ ਉਧਰ ਕਰਦੀ ਆ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਅਮੋਗੇ ਦੇ ਅੰਦਰ ਅਨਲਜੀਤ ਕੰਬੋਜ 1 ਕਰੋੜ ਰੁਪਏ ਫਰੋਤੀ ਮੰਗੀ ਉਹ ਵਿਚਾਰਾ ਦਰਖਾਸਤਾਂ ਲੈ ਕੇ ਕੋਰਟਚਰੀ ਭੱਜਿਆ ਫਿਰਦਾ ਏ ਉਹ ਜੀਸ ਨੂੰ ਕਹਿ ਰਿਆ ਮੈਨੂੰ ਸੁਰੱਖਿਆ ਦੇ ਦਿਓ ਉਹ ਕਹਿੰਦੇ ਅਸੀਂ ਸਾਰੀ ਸੁਰੱਖਿਆ ਜਿਹੜੀ ਆ ਕੇਜਰੀਵਾਲ ਜੀ ਨੂੰ ਦੇ ਦਿੱਤੀ ਹੈ ਤੈਨੂੰ ਗਨਮੈਣ ਨਹੀਂ ਦੇ ਸਕਦੇ ਦੱਸੋ ਕੇਜਰੀਵਾਲ ਜੀ ਨੂੰ ਸੁਰੱਖਿਆ ਦੇਣੀ ਕਿੰਨੀ ਜ਼ਰੂਰੀ ਸੀ ਉਹਨੇ ਫੇਰ ਦਰਖਾਸਤ ਲਾਈ ਉਹਨੂੰ 2-3 ਲੈਣ ਲਈ ਇੱਕ ਆਰਮੀ ਦਿੱਤਾ ਫੇਰ ਕਹਿੰਦੇ ਮਨੀਸ਼ ਸੁਸੋਧਿਆ ਜੀ ਆ ਗਏ ਨੇ ਪੰਜਾਬ ਤੋਂ ਉਹਨਾਂ ਨੂੰ ਸੁਰੱਖਿਆ ਦੇਣੀ ਪੈਰੀ ਤੈਨੂੰ ਸਵੱਛਤਾ ਧਾਰਤੀ ਉਹਦੀ ਫੇਰ ਕੀ ਮਨੀਸ਼ ਸੁਸੋਧਿਆ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਜਾਂ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਤੁਸੀਂ ਦੇਖਿਆ ਬਹੋਰ ਦੇ ਅੰਦਰ ਕਿਤਰਾ ਵਰਮਾ ਜੀ ਦਾ ਕਤਲਕਾਰ ਦਿੱਤਾ ਗਿਆ ਇਹ ਸਾਰੇ ਮੁੱਦਿਆਂ ਤੋਂ ਧਿਆਨ ਹਟ ਮੈਂ ਇਹ ਕਹਿਣਾ ਚਾਹੁੰਦਾ ਹਾਂ ਆਮ ਆਦਮੀ ਪਾਰਟੀ ਦੇ ਰਾਜ ਜਿਹੜੀਆਂ ਬੇਦਬੀਆਂ ਹੋਈਆਂ ਨੇ ਉਹਨਾਂ ਦਾ ਹਿਸਾਬ ਅੱਜ ਲੋਕ ਮੰਗਦੇ ਨੇ ਸਾਢੇ 3 ਸਾਲ ਬਾਅਦ ਤੁਹਾਨੂੰ ਸੁੱਤੇ ਉੱਥੇ ਜੇ ਕਿੱਥੇ ਸੀਗੇ ਸਾਢੇ 3 ਸਾਲ ਤੱਕ ਭਗਵੰਤ ਮਾਨ ਜੀ ਤੁਸੀਂ ਕਿੱਥੇ ਸੀਗੇ ਮਨੀਸ਼ ਸੋਸੋਧਿਆ ਜਿਹਨੂੰ ਸੂਪਰ ਮੁੱਖ ਮੰਤਰੀ ਬਣਾ ਰੱਖਿਆ ਹੈ ਔਰ ਅੰਡ ਕਰਾਊਨ ਕਿੰਗ ਜਿਹੜੇ ਨੇ ਅਰਵਿੰਦ ਕੇਜਰੀਵਾਲ ਇਹ ਸਿਰਫ ਔਰ ਸਿਰਫ ਨਟਕੀ ਔਰ ਡਰਾਮੇਬਾਜ਼ੀਆਂ ਨੇ ਮੁੱਦੇ ਬਦਲਣ ਦੇ ਤਰੀਕੇ ਸ੍ਰੀਸਰ ਸਾਹਿਬ 2018 ਨੂੰ ਪੰਜਾਬ ਵਿਧਾਨ ਸਭਾ ਨੇ ਇੱਕ ਬਿਲ ਪਾਸ ਕੀਤਾ ਸੀ ਬੀ ਅੱਗੇ ਪਰ ਉਹ ਪਿਛਲੇ ਸੱਤਕ ਸਮਾਂ ਤੋਂ ਰਾਸ਼ਟਰਪਤੀ ਸਾਹਿਬ ਤੋਂ ਕੋਈ ਪਿਆਰਿਆ ਕੋਸ਼ਿਸ਼ ਕਰੋਗੇ ਕਿ ਜੇਕਰ ਇਸ ਵਾਰ ਕਾਨੂੰਨ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਜਾਣਾ ਚਾਹੀਦਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਵਾਸਤੇ ਤੇ ਹਰ ਗੱਲ ਕਰਨੀ ਆਉਂਦੀ ਆ ਜੇ ਸਿਕਿਉਰਟੀ ਲੈਣੀ ਹੋਵੇ ਤੇ ਉਹ ਤੇ ਲੈ ਕੇ ਦੇਣੀ ਆਉਂਦੀ ਆ ਅਰਵਿੰਦ ਕੇਜਰੀਵਾਲ ਜੀ ਨੂੰ ਪਰ ਜੇ ਕੋਈ ਕਾਨੂੰਨ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਸੀਗਾ ਜਾਂ ਰਾਸ਼ਟਰਪਤੀ ਜੀ ਕੋਲ ਤੇ ਭਗਵੰਤ ਮਾਨ ਜੀ ਜਾ ਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਦੱਸ ਦੇ ਇਹਦੇ ਵਿੱਚ ਕਿੰਡੀ ਗੱਲ ਸੀਗੀ ਆਪਣੇ ਕੰਮਾਂ ਵਾਸਤੇ ਤੁਹਾਨੂੰ ਰੋਜ਼ ਮਿਲਣਾ ਆਉਂਦਾ ਏ ਇਲੈਕਸ਼ਨ ਕਮਿਸ਼ਨ ਦੇ ਵੀ ਘਰ ਪਹੁੰਚ ਜਾਂਦੇ ਜੇ ਰਾਸ਼ਟਰਪਤੀ ਜੀ ਨੂੰ ਪਹੁੰਚ ਜਾਂਦੇ ਜੇ ਤੇ ਪੰਜਾਬ ਦੇ ਕੰਮਾਂ ਵਾਸਤੇ ਕਿਉਂ ਤਕਰੀਬ ਹੋ ਰਹੀ ਸੀ ਕਿਉਂ ਨਹੀਂ ਜਾ ਕੇ ਗੱਲ ਕੀਤੀ ਬਹਾਨੇ ਲੱਭਦੇ ਪਏ ਨੇ ਬਹਾਨੇ ਵੱਡੇ ਮਗਰਮੱਛ ਨੂੰ ਹੱਥ ਨਹੀਂ ਪਾਇਆ ਪਾਰੇ ਇਸ ਕਰਕੇ ਬਹਾਨੇ ਲੱਭਦੇ ਸਰ ਓਵਰਏਜ ਜੋ ਵਾਹਨ ਦੇ ਦਿੱਲੀ ਮੈਂ ਉਸ ਤੋਂ ਲੈ ਕੇ ਸਰ ਦਿੱਲੀ ਦਾ ਕੀ ਸਟੈਟਿਟਿਕ ਇਹਦਾ ਹੈ ਇਹ ਇੱਕ ਵਾਰੀ ਫੈਸਲੇ ਆ ਗਏ ਵੀ ਬੰਦ ਕਰਾਂ ਹਾਂ ਫਲਿੱਪ ਫਲॉप ਬਾਰ-ਬਾਰ ਹੋ ਰਹਾ ਹੈ ਕਿੰਨੇ ਫਲਿੱਪ ਫਲॉप ਹੋ ਰਿਹਾ ਪਹਿਲੇ ਗੱਲ ਤਾਂ ਕਿ ਜੋ ਹੈ ਨਹੀਂ ਨਹੀਂ ਫਲਿੱਪ ਫਲॉप ਕੌਣ ਕਰ ਰਿਹਾ ਨਹੀਂ ਪਤਾ ਹੀ ਕੀ ਉਸ ਜਿਹੜੇ ਬੇਈਮਾਨ ਤੁਹਾਡੇ ਇੱਥੇ ਆਏ ਨੇ ਕਿ ਸਾਰੀਆਂ ਬਿਮਾਰੀਆਂ ਉੱਥੇ ਦੇ ਕੇ ਗਏ ਨੇ ਤੁਹਾਡੇ ਕੋਲ ਵੀ ਸਾਰੀਆਂ ਆ ਜਾਣਗੀਆਂ ਜਦੋਂ ਠੰਡ ਲੱਗਦੀ ਆ ਨਾ ਤੇ ਜਿਹੜਾ ਪਲਵਾਨ ਹੁੰਦਾ ਉਹਨਾਂ ਨੂੰ ਥੋੜੇ ਦਿਨਾਂ ਬਾਅਦ ਲੱਗਦੀ ਲੱਗਦੀ ਸਭ ਨੂੰ ਇਹ ਜੋ ਲੁਟੇਰੇ ਉੱਥੋਂ ਆਏ ਨੇ ਇਹਨਾਂ ਸਭ ਕੋਲ ਤੁਹਾਡੇ ਇੱਥੇ ਵੀ ਇਲਾਜ ਕਰਾ ਦੇਣਾ ਥੋੜੇ ਦਿਨਾਂ ਵਿੱਚ ਦੇਖਿਓ ਜੀ ਪਰ ਹੁਣ ਤਾਂ ਤੁਹਾਡੀ ਸਰਕਾਰ ਆ ਕਿਹਾ ਜਾ ਰਿਹਾ ਕਿ ਨਵੰਬਰ ਚ ਬੰਦ ਹੋ ਜਾਣਗੀਆਂ ਸਰਕਾਰ ਦਾ ਆਰਡਰ ਨਹੀਂ ਸੁਪਰੀਮ ਸੁਪਰੀਮ ਕੋਰਟ ਦਾ ਆਰਡਰ ਆ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਅੰਦਰ ਇਸ ਨੂੰ ਲਾਗੂ ਕੀਤਾ ਸੀਗਾ 80000 ਗੱਡੀਆਂ ਬੜਾ ਇੰਪੋਰਟੈਂਟ ਆ ਨੋਟ ਕਰ ਲਿਓ ਜੇ 80000 ਗੱਡੀਆਂ ਨੂੰ ਐਂਡ ਆਫ ਲਾਈਫ ਕਰਕੇ ਖਤਮ ਕਰ ਦਿੱਤਾ ਗਿਆ ਔਰ ਜਦੋਂ ਮੈਂ ਜਾ ਕੇ ਸਾਰੀ ਇਹਦੀ ਜਾਣਕਾਰੀ ਲਈ ਤੁਸੀਂ ਸੁਣ ਕੇ ਹੈਰਾਨ ਹੋ ਜੋਗੇ ਦਿੱਲੀ ਅੰਦਰ ਅਜੇ ਤੱਕ ਇੱਕ ਵੀ ਜੋ ਰਜਿਸਟਰਡ ਸਕ੍ਰੈਪ ਯੂਨਿਟ ਆ ਇੱਕ ਵੀ ਨਹੀਂ ਲੱਗਾ ਦਿੱਲੀ ਅਜੇ ਤੱਕ ਉਹ 80000 ਗੱਡੀਆਂ ਕਿਨੂੰ ਦੇ ਦਿੱਤੀ ਆ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਡੀਲਰਾਂ ਤੋਂ ਪੈਸੇ ਲਏ ਸੀਗੇ ਕਾਰ ਕੰਪਨੀਆਂ ਤੋਂ ਪੈਸੇ ਲਏ ਸੀਗੇ ਕਿ ਅਸੀਂ ਤੁਰੰਤ ਕਾਰਵਾਈ ਕਰਕੇ ਪੁਰਾਣੀਆਂ ਗੱਡੀਆਂ ਹਟਾਵਾਂਗੇ ਨਵੀਆਂ ਵਿਕਣਗੀਆਂ ਔਰ ਉਹਦੇ ਚੱਲਦੇ ਨਾਲ ਦਿੱਲੀ ਅੰਦਰ ਕੈਮਰੇ ਵੀ ਲਗਾ ਦਿੱਤੇ ਕਿਸੇ ਕੋਟ ਨੇ ਉਹਨੂੰ ਕੈਮਰੇ ਲਗਾਉਣ ਨੂੰ ਨਹੀਂ ਕਿਹਾ ਸੀ ਮੈਂ ਔਰ ਤੁਹਾਨੂੰ ਜਨਤਕ ਤੌਰ ਤੇ ਔਨ ਟੀਵੀ ਕਹਿ ਰਿਹਾ ਇਹ ਗੱਲ ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀਗਾ ਇਹਨਾਂ ਨੇ ਖੁਦ ਕੈਮਰੇ ਲਗਾ ਕੇ ਦੱਸਿਆ ਕਿ ਅਸੀਂ ਕੈਮਰੇ ਲਗਾ ਕੇ ਹੁਣ ਗੱਡੀਆਂ ਫੜਿਆ ਕਰਾਂਗੇ ਇਹਦਾ ਪਰਪਸ ਕੀ ਸੀਗਾ ਅੱਛੀਆਂ ਖਰਸੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਮਰਸੀਡੀਜ਼ ਵਰਗੀਆਂ ਬੀਐਮਡਬਲਯੂਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹੜੀਆਂ ਸੀਗੀਆਂ ਇੰਨਾ ਨੇ ਆਪਣੇ ਡੀਲਰਾਂ ਦੇ ਲਈ ਚਕਵਾ ਚਕਵਾ ਕੇ ਉਹਨਾਂ ਨੂੰ 20-20 50-50 ਹਜ਼ਾਰ ਰੁਪਏ ਮਿਲਿਆ ਕੌਣ ਲਿਆ ਗਿਆ ਗੱਡੀ ਅਜੇ ਤੱਕ ਪਤਾ ਨਹੀਂ ਕਿਉਂਕਿ ਕੋਈ ਵੀ ਰਜਿਸਟਰਡ ਸਕ੍ਰੈਪ ਉੱਥੇ ਯੂਨਿਟ ਨਹੀਂ ਹੈਗਾ ਦਿੱਲੀ ਅੰਦਰ ਮੈਂ ਪੁੱਛਣਾ ਚਾਹੁੰਨਾ ਅਰਵਿੰਦ ਕੇ ਜੀਵਾਲ ਜੀ ਜਵਾਬ ਜਿਉ 80 ਹਜ਼ਾਰ ਗੱਡੀਆਂ ਕਿੱਥੇ ਗਈਆਂ ਅਸੀਂ ਲਿਖਿਆ ਸੀ ਸੀਯੂਕੇਐਮ ਨੂੰ ਕਿ ਸਾਸੀਆਂ ਜੇ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਹੈਗੇ ਸੀਯੂਕੇਐਮ ਨੇ 6 ਮਹੀਨਾ ਸਾਨੂੰ ਟਾਈਮ ਦਿੱਤਾ ਹੈ ਇੱਕ ਨਵੰਬਰ 2025 ਤੱਕ ਦਾ ਅਸੀਂ ਧੰਨਵਾਦ ਕਰਦੇ ਹਾਂ ਇਸੇ ਦੌਰਾਨ ਅਸੀਂ ਆਪਣੀ ਬਾਕੀ ਰੀਗਰ ਰੈਮਡੀਜ਼ ਵੀ ਐਕਸਪਲੋਰ ਕਰਾਂਗੇ ਜੋ ਜਿਹੜੇ ਆਮ ਆਦਮੀ پارٹی ਨੇ ਕਹਿੰਦੀ ਖੋਲੇ ਸੀਗੇ ਅਸੀਂ ਮਸਾਲਾ ਬਣ ਲਈ ਜਿਹੜੇ ਬੋਲਦੇ ਸੀ ਕਿ ਸਰਕਾਰ ਨਾ ਬਣ ਸਕਦੀ ਦੇਖੋ ਉਹ ਤੇ ਦਿਨ ਦਾ ਇਲਾਜ ਹੁੰਦਾ ਸੀ ਔਰ ਕਿਸੇ ਦਾ ਹੁੰਦਾ ਨਹੀਂ ਸੀ ਤੇ ਇਹ ਸਾਰੇ ਪਕੌੜੇ ਤੇ ਪੰਜਾਬ ਚ ਆ ਗਏ ਦੇਖੋ ਦਿੱਲੀ ਦੇਸ਼ ਦੀ ਰਾਜਧਾਨੀ ਮੈਂ ਦੱਸਣਾ ਚਾਹੁੰਦਾ ਹਾਂ ਸੜਕਾਂ ਦੇ ਉੱਤੇ ਆਪਣੀ ਫੋਟੋ ਲਗਾਉਣ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਉੱਥੇ ਟੈਂਪਰੇਰੀ ਸ਼ੈਲਟਰ ਜਿਹੜੇ ਹੁੰਦੇ ਨੇ ਪੋਟਾ ਕੈਬਿਨ ਪੋਰਟਾ ਕੈਬਨ ਸੜਕਾਂ ਤੇ ਲੈ ਕੇ ਰੱਖੇ ਪੋਰਟਾ ਕੈਬਨ ਉਹਦੇ ਚ ਜਾਨਵਰਾਂ ਦਾ ਇਲਾਜ ਨਾ ਹੋਵੇ ਨੂੰ ਕਹਿੰਦੇ ਬੰਦਿਆਂ ਨੂੰ ਇਲਾਜ ਕਰੋ ਜਿਹਨੂੰ ਅਤੀਸ਼ੀ ਜੀ ਤੋਂ ਪੁੱਛਿਆ ਗਿਆ ਇੱਕ ਪ੍ਰੈਸ ਵਾਲੇ ਵੱਲੋਂ ਕਿ ਤੁਸੀਂ ਕਦੀ ਇੰਨਾ ਚ ਇਲਾਜ ਕਰਾਇਆ ਹੈ ਕਹਿੰਦੇ ਫ੍ਰੈਂਕਲੀ ਮੈਂ ਉਹਨਾਂ ਦਾ ਵਰਡ ਦੱਸ ਰਹੇ ਹਾਂ ਫ੍ਰੈਂਕਲੀ ਦੇਖੋ ਮੈਂ ਤਾਂ ਕਦੇ ਉਹਨਾਂ ਮੇ ਗਈ ਨਹੀਂ ਫ੍ਰੈਂਕਲੀ ਇਹ ਆਪਣੀ ਅੰਦਰੀ ਸੋਚ ਆ ਮੈਂ ਪੁੱਛਦਾ ਜਿਹੜੇ ਮਹਿਲਾ ਕਲੀਨਚ ਅਰਵਿੰਦ ਕੇਜਰੀਵਾਲ ਜੀ ਨੇ ਇਲਾਜ ਕਰਾਇਆ ਮਨੀਸ਼ ਉਸੋਤੀ ਦਾ ਇਲਾਜ ਹੋਇਆ ਸਤਿੰਦਰ ਜੈਨ ਜੀ ਨੇ ਇਲਾਜ ਕਰਾਇਆ ਖੁਦ ਤੇ ਅਪੋਲੋ ਹਸਪੀਟਲ ਜਾ ਕੇ ਦਾਖਲ ਹੁੰਦੇ ਨੇ ਤੇ ਮੋਦੀ ਜੀ ਦੀ ਇਹ ਸੋਚ ਆ ਕਿ ਜੇ ਅਰਵਿੰਦ ਕੇਜਰੀਵਾਲ ਜੀ ਅਪੋਲੋ ਚ ਜਾ ਕੇ ਇਲਾਜ ਕਰਾਉਣਗੇ ਮਨੀਸ਼ ਸੋਸੋਧਿਆ ਜੀ ਕਰਾਉਣਗੇ ਸਤਿੰਦਰ ਜੈਨ ਜੀ ਕਰਾਉਣਗੇ ਕਿ ਕਿਆ ਦਿੱਲੀ ਦੇ ਆਮ ਸਧਾਰਨ ਲੋਕ ਨਹੀਂ ਕਰਾ ਸਕਦੇ ਉਹ ਵੀ ਕਰਾ ਸਕਦੇ ਨੇ ਇਸ ਕਰਕੇ 10 ਲੱਖ ਰੁਪਏ ਨੂੰ ਦਿੱਤਾ ਜਾਂਦਾ ਏ ਭਾਵੇਂ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣ ਭਾਵੇਂ ਸਰਕਾਰੀ ਚ ਕਰਾਉਣ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਲੀ ਅੰਦਰ ਦਿੱਤਾ ਜਾਂਦਾ ਏ ਇਹ ਇਹਨਾਂ ਦਾ ਫਰਾਡ ਮਾਡਲ ਸੀਗਾ ਇਸੇ ਤਰ੍ਹਾਂ ਆ ਕੇ ਇਹਨਾਂ ਨੇ ਹਰ ਗੱਲ ਚ ਲੁੱਟਣ ਦਾ ਕੰਮ ਕਰਦੇ ਨੇ ਲੁੱਟਣਾ ਪਰਪਸ ਸੀਗਾ ਹੈਲਥ ਸਰਵਿਸਿਜ਼ ਔਰ ਉੱਥੇ ਕੀ ਦਿਖਾਇਆ ਗਿਆ ਇੱਕ ਇੱਕ ਦਿਨ ਦੇ ਅੰਦਰ ਸੁਣ ਕੇ ਹਰਾਣ ਹੋ ਜੋਗੇ ਇੱਕ ਇੱਕ ਆਦਮੀ ਨੇ ਡਾਕਟਰ ਨੇ 5-500 ਪੇਸ਼ੈਂਟ ਦਾ ਚੈੱਕਅਪ ਦਿਖਾਇਆ ਜਦੋਂ ਕਿ ਹਰ ਸੈਕਿੰਡ ਵੀ ਚੈੱਕਅਪ ਕਰੇ ਤਾਂ ਵੀ 500 ਪੇਸ਼ੈਂਟ ਨੂੰ ਨਹੀਂ ਚੈੱਕ ਕਰ ਸਕਦਾ ਸੀਗਾ ਬਿੱਲ ਬਣਾ ਕੇ ਇੱਕ ਲੁੱਟਣ ਦਾ ਰਸਤਾ ਬਣਾਇਆ ਸੀ ਨਾ ਬਾਰੇ ਤਾਂ ਕਹਿੰਦੇ ਅਮਰੀਕਾ ਨੇ ਚਾਹਣਾ ਸਾਡੇ ਇਸ ਮਾਡਲ ਤੇ ਲੱਗਿਆ ਜਾਂਦੀ ਹੈ ਕੱਲ ਹੀ ਕਹਿੰਦੇ ਨਹੀਂ ਇਹ ਤੇ ਜਿਹੜਾ ਹੁਣ ਬਣਿਆ ਏ ਰਾਸ਼ਟਰੀ ਪਤਾ ਨਹੀਂ ਤੁਹਾਨੂੰ ਉਹ ਵੀ ਹੈ ਨਾ ਤੋਂ ਲੈ ਕੇ ਗਿਆ ਸੀ ਨਾ ਸਾਰੀ ਸਕੀਮਾਂ ਜਦੋਂ ਜੇਲ੍ਹ ਸੀਗਾ ਧਿਆੜ ਉਦੋਂ ਜੇਲ੍ਹ ਚੋਂ ਫਿਰ ਆਦਾਨ-ਪ੍ਰਦਾਨ ਕਰਦੇ ਸੀ ਨਾ ਉੱਥੇ ਅੰਦਰ ਖਾਤੇ ਫਿਰ ਕਿਉਂਕਿ ਸੇਫ ਸੀ ਨਾ ਜੇਲ੍ਹ ਅੰਦਰ ਗੱਲਬਾਤ ਕਰਨੀ ਤੇ ਇਹ ਜਿਹੜਾ ਹੁਣ ਰਾਸ਼ਟਰਪਤੀ ਇਹ ਤੁਮੇ ਇਹਦਾ ਨਹੀਂ ਗੱਲਬਾਤ ਕਰਕੇ ਲਈ ਸੀ ਕਿ ਤੁਹਾਨੂੰ ਨਹੀਂ ਪਤਾ ਇਹ ਜੋ ਗਾੜੀਆਂ ਵਾਲਾ ਮਾਮਲਾ ਹੈ ਇਸ ਤੇ ਪੂਰੇ ਦੇਸ਼ ਦੀ ਨਜ਼ਰ ਹੈ ਕਿ ਦਿੱਲੀ ਕਿਵੇਂ ਲਾਪਟੜਦਾ ਹੈ ਤਾਂ ਆਪਨੇ karenge ਅਗਲੀ ਗੱਲ ਮੈਂ ਦੱਸਣਾ ਚਾਹੁੰਨਾ ਹੈ ਇਹ ਜੋ ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਜੋ ਅੱਜ ਸੈਸ਼ਨ ਰੌਂਡ ਦੀ ਕੱਲ ਗੱਲ ਕੀਤੀ ਗਈ ਆ ਇਹ ਡਿਵਰਜਨ ਆ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਫੜਿਆ ਗਿਆ ਹੈ बड़े-बड़े-बड़े बिल्डरों ਤੋਂ ਪੈਸਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ ਆ। ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਸਤੇ ਨਵੀਂ ਪਾਲਿਸੀ ਬਣਾਈ ਗਈ ਆ। ਔਰ ਜਦੋਂ ਵੀ ਮੈਂ ਦੱਸਣਾ ਚਾਹੁੰਨਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਆਪਰੰਡਾ ਹੀ ਕਿਹਾ ਹੈ। ਜਦੋਂ ਵੀ ਉਹਨਾਂ ਨੇ ਕੋਈ ਐਸਾ ਕੰਮ ਕਰਨਾ ਹੁੰਦਾ ਪਹਿਲਾਂ ਇਹ ਕਹਿੰਦੇ ਨੇ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਇਸੇ ਤਰ੍ਹਾਂ ਸ਼ਰਾਬ ਬੰਦੀ ਜਦੋਂ ਸ਼ਰਾਬ ਦੀ ਨਰ ਪਾਲਿਸੀ ਲਾਂਦੀ ਹੈ ਹੀ ਕਿਹਾ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਉਹ ਕ੍ਰਾਂਤੀ ਦਾ ਵਰਡ ਜਿਹਨੂੰ ਕਹਿ ਦੇਣਾ ਤੇ ਸਮਝ ਲਿਆ ਕਰੋ ਜੇ ਕਿ 100-200 ਕਰੋੜ ਰੁਪਏ ਅਰਵਿੰਦ ਕੇਜੀ ਵਾਲਜੀ ਦੇ ਘਰ ਆਉਣ ਦਾ ਇੰਤਜ਼ਾਮ ਹੋ ਗਿਆ। ਇਹ ਕ੍ਰਾਂਤੀ ਉਹਨਾਂ ਦਾ ਕੋਡਵਰਡ ਆ ਇਸ ਵਾਸਤੇ। ਜਦੋਂ ਕ੍ਰਾਂਤੀ ਕਹਿੰਨ ਫੜਾਫੜ ਕੁਰਸੀਆਂ ਛੱਡ ਕੇ ਖੜ੍ਹਾ ਹੋ ਜਾਇਆ ਕਰੋ ਵੀ ਪੈ ਗਿਆ ਸਿਆਪਾ ਲੈ ਗਿਆ ਹੁਣ ਪੰਜਾਬ ਫਿਰ ਲੁੱਟਿਆ ਜਾਣਾ ਜੇ ਕੋਰਾ। ਇਹ ਜਿਹੜੀ ਕ੍ਰਾਂਤੀ ਜ਼ਮੀਨਾਂ 'ਚ ਲਿਆਂਦੀ ਐ ਕੋਈ ਕ੍ਰਾਂਤੀ ਇਹ ਹੀ ਕ੍ਰਾਂਤੀ ਆ। ਪੰਜਾਬ ਤੋਂ ਇਹ ਅੰਦਰ ਦਿੱਲੀ ਤੋਂ ਵੱਡੇ-ਵੱਡੇ ਬਿਲਡਰਾਂ ਤੋਂ ਪੈਸੇ ਲੈ ਗਏ ਨੇ ਜਿਵੇਂ ਸ਼ਰਾਬ ਪਾਲਸੀ ਅੰਦਰ ਸੌਦੇ ਲੋਕਾਂ ਤੋਂ ਬੁਲਾਏ ਗਏ ਸੀਗੇ। ਵੱਡੇ-ਵੱਡੇ ਪ੍ਰਾਪਰਟੀ ਦੇ ਨਾਲ ਡੀਲ ਹੋ ਗਈ ਆ ਬਿਲਡਰਾਂ ਦੇ ਨਾਲ। ਉਹ ਆਉਣਗੇ ਇੱਥੇ ਉਹ ਜ਼ਮੀਨਾਂ ਖਰੀਦਣਗੇ ਆਉਣ ਉਹ ਲਾਇਸੈਂਸ ਲਗਾਉਣਗੇ ਇਹ ਧਮਕੀਆਂ ਦੇਣਗੇ ਤੁਹਾਡੀ ਜ਼ਮੀਨ ਖਵਾਇਰ ਕਰਨ ਲੱਗੇ ਆ ਇਸੇ ਡਰਾ ਡਰਾ ਕੇ ਕਿਸਾਨਾਂ ਨੂੰ ਮਜਬੂਰ ਹੋ ਕੇ ਤੇ ਜ਼ਮੀਨਾਂ ਦੇਣੀਆਂ ਪੈਣਗੀਆਂ ਇਹੀ ਕੰਮ ਹੁੱਡਾ ਜੀ ਨੇ ਕੀਤਾ ਸੀਗਾ ਮੌਦੋਂ ਮੁਕਦਮੇ ਦਰਜ ਹੋਏ ਮੈਂ ਅਫਸਰ ਸਹਿਬਾਨਾਂ ਨੂੰ ਕਹਿਣਾ ਚਾਹੁੰਦਾ ਹੈ ਜਿਹੜੇ ਲੋਕ ਪਾਲਿਸੀਆਂ ਬਣਾ ਰਹੇ ਜੇ ਅਸੀਂ ਆ ਜਿਹੜੇ ਤੁਸੀਂ ਪੰਜਾਬ ਦੇ ਗਰੀਬ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਜੇ ਕਿਸਾਨਾਂ ਦੀਆਂ ਜ਼ਮੀਨਾਂ ਖੋਰੇ ਜੋਂ ਉਹਨਾਂ ਤੋਂ ਉਹਨਾਂ ਨੇ ਆਪਣੇ ਬੱਚਿਆਂ ਤੋਂ ਜ਼ਿਆਦੀਆਂ ਜ਼ਮੀਨਾਂ ਉਹਨਾਂ ਨੂੰ ਪਿਆਰੀਆਂ ਨੇ ਔਰ ਤੁਸੀਂ ਕੇਜਰੀਵਾਲ ਜੀ ਦੇ ਦਬਾਅ ਥੱਲੇ ਆ ਕੇ ਉਹਨਾਂ ਦੇ ਬਿਲਡਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਕਾਨੂੰਨ ਬਣਾ ਰਹੇ ਜੇ ਇਹਦਾ ਤੁਹਾਨੂੰ ਜਵਾਬ ਦੇਣਾ ਪਊਗਾ ਸਿੱਸਾ ਸਾਹਿਬ ਜੀ ਨਾਲ ਰਹਿ ਕੇ ਅੱਜ ਬੈਠਕ ਚੱਲ ਰਹੀ ਆ ਸਿੱਸਾ ਸਾਹਿਬਾ ਉਹਨਾਂ ਸਿਲਵਰ ਬੁੱਕੀ ਦਾ ਇਸ਼ੂ ਬਹੁਤ ਵੱਡਾ ਇਸ਼ੂ ਹੈਗਾ ਤੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈ ਕਿਉਂਕਿ ਤੁਸੀਂ ਇੱਕ ਸਿੱਖ ਲੀਡਰ ਵੀ ਹੈਗੇ ਹੋ ਰਿਪਰਟ ਵੀ ਕਰ ਰਹੇ ਸੀ ਕਿ ਕੀ ਕਰਨਾ ਹੈਗਾ ਕਿ ਵਿਜੈਪੁਰੀ ਦਾ ਜਿਹੜਾ ਕਾਨੂੰਨ ਲੈ ਕੇ ਆ ਰਹੀ ਹੈ ਸਫੀਸ਼ੀਐਂਟ ਨਹੀਂ ਮੈਨੂੰ ਦੇਖੋ ਪਤਾ ਨਹੀਂ ਕੀ ਕਾਨੂੰਨ ਲਿਆ ਰਹੇ ਨੇ ਅੱਛੀ ਗੱਲ ਆ ਕੋਈ ਕਾਨੂੰਨ ਲਿਆ ਰਹੇ ਪਰ ਮੈਂ ਕਰਾਂ ਸਾਢੇ 3 ਸਾਲ ਕਿਉਂ ਨਹੀਂ ਲਿਆਏ ਜੇ ਕੋਈ ਕਾਨੂੰਨ ਹੈਗਾ ਸੀ ਤੇ 3.5 ਸਾਲ ਤੋਂ ਕਿਆ ਬੇਅਦਬੀਆਂ ਦੇ ਉੱਤੇ ਰੋਕ ਨਹੀਂ ਲਗਾਉਣੀ ਚਾਹੀਦੀ ਸੀ ਕਿ ਆ ਜਿਹੜੀਆਂ ਪਹਿਲਾਂ ਬੇਅਦਬੀਆਂ ਹੋਣ ਦਾ ਇਨਸਾਫ ਨਹੀਂ ਮਿਲਣਾ ਚਾਹੀਦਾ ਸੀਗਾ ਮੇਰਾ ਇਹ ਕਹਿਣਾ ਕਿ ਇਹ ਸਿਰਫ ਔਰ ਸਿਰਫ ਜੋ ਡਾਇਵਰਜਨ ਆ ਜੋ ਪੰਜਾਬ ਕਰਜ਼ੇ ਚ ਡੁੱਬ ਗਿਆ ਹੈ ਰੋਜ਼ ਕਰਜ਼ੇ ਨੇ ਖਬਰਾਂ ਛਪਰੀਆਂ ਨੇ ਜੋ ਪੰਜਾਬ ਚ ਕ੍ਰਾਈਮ ਹੋ ਰਿਹਾ ਹੈ ਜੋ ਕ੍ਰਾਈਮ ਦੀਆਂ ਖਬਰਾਂ ਛਪਰੀਆਂ ਨੇ ਜੋ ਪੰਜਾਬ ਦੀਆਂ ਜ਼ਮੀਨਾਂ ਹਤਾਈਆਂ ਜਾ ਰਹੀਆਂ ਨੇ ਜੋ ਉਹਦੀਆਂ ਖਬਰਾਂ ਛਪਰੀਆਂ ਨੇ ਇਹ ਉਹਨਾਂ ਤੋਂ ਸਭ ਕੁਝ ਡਿਵਰਟ ਕਰਨ ਦਾ ਇੱਕ ਤਰੀਕਾ ਤਿਆਰ ਕੀਤਾ ਕੋਈ ਨਹੀਂ ਕਰਨਗੇ ਲਾਅ ਐਂਡ ਆਰਡਰ ਤੇ ਕੋਈ ਬਹਿਸ ਨਹੀਂ ਕਰਨਗੇ ਮੈਂ ਤੇ ਇਹ ਵੀ ਮੰਗ ਕਰੂੰਗਾ ਪੰਜਾਬ ਨੂੰ ਪਹਿਲਾ ਕ੍ਰਿਮਿਨਲ ਨੂੰ ਨਹੀਂ ਰੋਕ ਪਾਰੇ ਫਿਰ ਮਾਵਾ ਦੇ ਪੁੱਤ ਘਰਾਚੋਂ ਕੱਢ-ਕੱਢ ਕੇ ਮਾਰਦੇ ਪਏ ਨੇ ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ ਮੈਂ ਜ਼ਰੂਰ ਮੰਗ ਕਰੂੰਗਾ ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ ਇਹਨਾਂ ਦੀ ਸੀਬੀ ਇਨਕੁਆਇਰੀ ਕਰਾ ਦੇਣਾ ਪਤਾ ਲੱਗ ਜਾਊਗਾ ਸਰ ਬੇਅਦਬੀ ਦਾ ਕਾਲੀ ਪਤਾ ਲੱਗ ਜਾਊਗਾ ਭਗਵੰਤ ਜੀ ਨੂੰ ਕਾਫੀ ਕਾਨੂੰਨ ਲੱਗਦਾ ਕਾਨੂੰਨ ਨੂੰ ਉਸ ਸਮੇਂ ਹੀ ਬਣਨਾ ਚਾਹੀਦਾ ਸੀ ਬਿਲਕੁਲ ਬਣਨਾ ਚਾਹੀਦਾ ਸੀਗਾ ਉਹਨਾਂ ਨੂੰ ਬੁਲਾ ਕੇ ਪੁੱਛੋ ਇਸੇ ਗੱਲ ਕਿਤੇ ਲੋਕਾਂ ਨੇ ਸਰਕਾਰ ਦਿੱਤੀ ਸੀ ਕਿ ਪਹਿਲਾਂ ਕਾਂਗਰਸ ناکਾਮ ਰਹੀ ਉਸ ਤੋਂ ਪਹਿਲਾਂ ਕਾਲੀ ਦਲ ناکਾਮ ਰਹੀ ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾ ਕੇ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਸਾਢੇ 3 ਸਾਲ ਚ ਕਿਉਂ ਨਹੀਂ ਕੀਤਾ ਇਹ ਮੇਰਾ ਸਵਾਲ ਆ ਨਾ ਬੇਅਦਬੀਆਂ ਹਰ ਉਸਤੇ ਕਾਨੂੰਨ ਬਣਾਇਆ ਸਾਢੇ 3 ਸਾਲ ਚ ਨਾ ਨਸ਼ਾ ਤਸਕਰ ਨੂੰ ਫੜ ਕੇ ਅੰਦਰ ਦਿੱਤਾ ਸਾਢੇ 3 ਸਾਲ ਚ ਅੱਜ ਵੀ ਨਹੀਂ ਦਿੱਤਾ ਕਿਸੇ ਨੂੰ ਨਾ ਹਜ਼ਾਰ ਰੁਪਏ ਭੈਣ ਨੂੰ ਪੈਨਸ਼ਨ ਮਿਲੀ ਨਾ ਕਰਜ਼ਾ ਮਾਫ ਹੋਇਆ ਹੋਇਆ ਕੀਆ ਅਮੀਰ ਹੋ ਗਏ ਕੇਜਰੀਵਾਲ ਜੀ ਦੇ ਸਾਰੇ ਮਿੱਤਰ ਅਮੀਰ ਹੋ ਗਏ ਤੇ ਇਹਨਾਂ ਲੋਕਾਂ ਨੇ ਆਪਣੇ ਆਪਣੇ ਸਾਰਿਆਂ ਨੇ ਘਰ ਬਣਾ ਲਏ ਨੇ ਇਸ ਤੋਂ ਜ਼ਿਆਦਾ ਤੇ ਪੰਜਾਬ ਨੂੰ ਕੁਝ ਨਹੀਂ ਮਿਲਿਆ ਸੀਐਸ ਲੈ ਕੇ ਬੈਠਕ ਚੱਲ ਰਹੀ ਆ ਦਿੱਲੀ ਦੇ ਵਿੱਚ ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਨੇ ਹਰਿਆਣਾ ਦੇ ਵੀ ਤੇ ਪੰਜਾਬ ਦੇ ਵੀ ਨੂੰ ਲੈ ਕੇ ਪਹਿਲਾਂ ਹੀ ਵੀ ਹੱਲ ਹੋਇਆ ਤੱਕ ਨੂੰ ਤੇ ਦੇਖੋ ਹੁਣ ਜੋ ਮੁੱਖ ਮੰਤਰੀ ਗੱਲ ਕਰ ਰਹੇ ਮੈਂ ਤੇ ਕੀ ਦੱਸ ਸਕਦਾ ਹੈ ਸੈਂਸਰਾਂ ਦੀ ਗੱਲ ਹੋ ਰਹੀ ਹੈ ਹੋਣੀ ਚਾਹੀਦੀ ਤੁਸੀਂ ਆਪ ਨੇ ਹੋ ਕਿ ਗੱਲ ਪਹੁੰਚਣੀ ਹੋਣੀ ਚਾਹੀਦੀ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਬਹੁਤ ਸੀਰੀਅਸ ਇਸ਼ੂ ਹੈ ਬੋਰ ਵਾਲੇ ਮਸਲੇ ਤੇ ਤੁਸੀਂ ਸੀਬੀਆਈ ਦੀ ਮੰਗ ਕਰਦੇ ਹੋ ਤੁਸੀਂ ਬਿਲਕੁਲ ਮੈਂ ਕਹਿ ਰਿਹਾ ਹਾਂ ਸੀਬੀਆਈ ਦੀ ਜਾਂਚ ਹੋਏ ਪਤਾ ਲੱਗ ਜਾਊਗਾ ਇਹ ਸਾਰੇ ਐਕਸਟਰੈਕਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰ ਰਹੇ ਨੇ ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ ਇਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ ਪਿਛਲੇ ਦਿਨਾਂ ਚ ਬਠਿੰਡੇ ਚੌਕ ਕੇ ਸੀਆਈ ਸਟਾਫ ਨੇ ਮਾਰ ਦਿੱਤਾ ਸੀਗਾ ਪੰਜਾਬ ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਏ ਜੋ ਵਹਿਰਾ ਸੀ ਉਸ ਵੇਲੇ ਦਾ ਜੇ ਉਸ ਵੇਲੇ ਔਰ ਆ ਇਸੇ ਤਰ੍ਹਾਂ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ ਉਹਦੇ ਰਾਤ ਦੁਆਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਚੋਂ ਕੱਢ ਕੱਢ ਕੇ ਇਹਦੀ ਜਾਣ ਚੁਣ ਕੇ ਜਿਹੜੀ ਸੀਬੀਆ ਦੀ ਇਨਕੁਆਰੀ ਹੋਈ ਤੇ ਭਗਵੰਤਮਾਨ ਬਾਹਰ ਨਹੀਂ ਆਏਗਾ ਮੇਰੀ ਗੱਲ ਲਿਖ ਕੇ ਰੱਖੋ ਸਭਿਆਚਾਰ ਦੀਆਂ ਵਿਅੰਦੀ ਨੂੰ ਲੈ ਕੇ ਇੱਕ ਸਵਾਲ ਪੁੱਟਾ ਤੁਸੀਂ ਸਰਕਾਰ ਦੇ ਵਿੱਚ ਰਹੇ ਕਾਜੀ ਪਾਜਪਾ ਕਰੇ ਉਹਨੂੰ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੇ ਵਿਅੰਦੀਆਂ ਕੀਤੀਆਂ ਕਰਾਈਆਂ ਉਹਨਾਂ ਨੂੰ ਸ਼ੈਲਟਰ ਦਿੱਤੀ ਸਰਕਾਰ ਨੇ ਉਸ ਮੌਕੇ ਬਾਬਤ ਦੀ ਸਰਕਾਰ ਸੀ ਕਿ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜੇ ਕਾਰਵਾਈ ਹੋਣੀ ਸੀ ਮੁੱਢੋਂ ਫੜੇ ਜਾਣ ਸੀ ਜਿਸ ਤਰ੍ਹਾਂ ਨਜੀਤਿਆ ਬਾਰੇ ਕਿਹਾ ਜਾ ਰਿਹਾ ਨਸ਼ਾ ਤਸਕਰਾਂ ਨੂੰ ਫੜਤਾ ਦਿੱਤੀ ਮਜੀਠੀ ਅੰਦਰ ਹੈ ਉਹ ਬੰਦੇ ਕੋਈ ਨਹੀਂ ਉਹ ਬੰਦੇ ਵੀ ਅੰਦਰ ਜਾਣੇ ਚਾਹੀਦੇ ਜਿਨ੍ਹਾਂ ਨੇ ਸਲਟ ਦਿੱਤੀ ਨਹੀਂ ਨਹੀਂ ਸ਼ੈਲਟਰ ਕੀ ਗੱਲ ਪਹਿਲੀ ਗੱਲ ਮਜੀਠੀਆਂ ਨੂੰ ਜਿਹੜਾ ਇਹਨਾਂ ਨੇ ਹੈ ਤੇ ਸਭ ਰਲੇ ਹੋਏ ਨੇ ਆਪਸ ਅੰਦਰ ਭਗਵਾਨਤਮਾਨ ਮਜੀਠੀ ਐ ਕੋਈ ਨਹੀਂ ਤੁਸੀਂ ਦੇਖੋ ਗੱਲ ਕਹੀ ਭਗਵਾਨਤਮਾਨ ਨੇ ਮੈਂ ਨਸ਼ਾ ਤਸਕਰ ਅੰਦਰ ਕਰੂੰਗਾ ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾਸ ਤਾਂ ਡੀਏ ਦਾ ਜਦੋਂ ਥਾਣੀ ਦਾ ਐਸਐਚਓ ਨੇ ਦਬਾਅ ਪੈਂਦਾ ਹੁੰਦਾ ਨਾ ਉਤੋਂ ਉਹ ਕੀ ਕਰਦਾ ਹੁੰਦਾ ਹੈ 755 ਜੀ ਦੋ ਰਖਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ ਭਗਵੰਤ ਮਾਨ ਨੇ ਉਹ ਹੀ ਕੰਮ ਕੀਤਾ ਤੇ ਦੇਰ ਵੀ ਮੰਗਲੇ ਕੀ ਦੱਸੋ ਬਾਈ ਬਾਈ ਮਜੀਠੀਆਂ ਨੂੰ ਅਗਰ ਤੁਸੀਂ ਕਹਿੰਦੇ ਡਰੱਗ ਡਰੱਗ ਤੇ ਵਾਰ ਡਰੱਗ ਤੇ ਵਾਰ ਡਰੱਗ ਤੇ ਵਾਰ ਵੀ ਡਰੱਗ ਤੇ ਵਾਰ ਹੋਊਗਾ ਕਦੋਂ ਚਾਰ ਪੰਜ ਹੋਰਾਂ ਤੋਂ ਤੁਸੀਂ ਮਹੀਮ ਚਲਾ ਲਈ ਡਰੱਗ ਤੇ ਵਾਰ ਔਰ ਹੁਣ ਜਿਹੜੀ ਡਰੱਗ ਤੇ ਵਾਰ ਕੀਤਾ ਅਸੀਂ ਮਜੀਠੀਆਂ ਬੰਦ ਕਰਤਾ ਮਜੀਠੀਆਂ ਦੇ ਐਫਆਈਆਰ ਪੜੀ ਤੇ ਉਹ ਡੀਏ ਕੇਸ ਅnder band ਕੀਤਾ ਇਹ ਦੋਵੇਂ ਇੱਕੋ ਨੇ ਕੀ ਆ ਕੇਂਦਰ ਕੇਂਦਰ ਮਚੀਠਿਆ ਕੋ ਬਚਾਉਣ ਦੀ ਕੋਸ਼ਿਸ਼ ਕਰ ਰਹਾ ਸਰ ਇਹ ਅਮਰ ਉਹਦਾ ਨਹੀਂ ਬਾਲੂ ਮੈਂ ਨਾਲ ਲਾ ਕੇ ਕਹ ਰਿਹਾ ਹਗੀਰ ਚੋਂ ਬਦਲ ਤੇ ਕਾਫੀ ਮਾਲੂਮ ਤੇ ਤੁਸ ਰੱਖੇ ਸੀ ਕਿ ਜਿਨ੍ਹਾਂ ਨੇ ਵਿਆਪਨੀ ਕਿਤੀਆਂ ਕਰਾਈਆਂ ਉਹਨਾਂ ਦੇ ਬੰਦੀ ਕਰ ਬਈ ਉਹਨਾਂ ਦੇ ਬੰਦੀ ਕਰਦੀ ਸਮੇਂ ਸਰ ਨਹੀਂ ਕੀਤੀ ਉਹ ਸਰਕਾਰ ਕੋਲੇ ਮੇਰਾ ਠੀਕ ਆ ਨਹੀਂ ਕੀਤੀ ਤਾਂ ਹੁਣ ਕਾਰਵਾਈ ਕਰਨੀ ਚਾਹੀਦੀ ਐਸੀ ਤੇ ਕਹ ਰਿਹਾ ਨਾ ਸਾਢੇ 3 ਸਾਲ ਹੋ ਗਏ ਸਰਕਾਰ ਨੂੰ ਬਈ ਪਹਿਲੀ ਗੱਲ ਹੈ ਸਰਕਾਰ ਤੇ ਵਿਚਾਰਾ ਕੁਝ ਕਰ ਨਹੀਂ ਸਕਦੇ ਸੀ ਕਿਉਂਕਿ ਸਰਕਾਰ ਤੇ ਉਹਨਾਂ ਨੇ ਉੱਤੋਂ ਬੈ ਕੇ ਚਲਾ ਰਹੇ ਸੀ ਦਿੱਲੀ ਵਾਲੇ ਇਸ ਕਰਕੇ ਹੁਣ ਗੋਣੀ ਕੁਝ ਕਰ ਲੈਣ ਸਰ ਜੀ ਸਭ ਤੋਂ ਵੱਡੀ ਗੱਲ ਹੈ ਕਿ ਕੱਲ ਜੋ ਪਾਰਟੀ ਦੇ ਪ੍ਰਧਾਨ ਆਪੀ ਪਾਰਟੀ ਦੇ ਉਹਨਾਂ ਨੇ ਕਹਾ ਕਿ ਜੋ ਗੈਂਗਸਟਰਸ ਹੈ ਉਹਨੂੰ ਕੇਂਦਰ ਸਰਕਾਰ ਬਚਾ ਰਹੀ ਹੈ ਉਹ ਲੋਰਨ ਦਿਸनोई ਗੁਜਰਾਤ ਦੇ ਜਿੰਨੇ ਬੰਦੇ ਕਿਉਂ ਨਹੀਂ ਉਹਨੂੰ ਛੋੜਾ ਜਾ ਰਿਹਾ ਕੇਂਦਰ ਸਰਕਾਰ ਜੋ ਹੈ ਅਸਲ ਵਿੱਚ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੋ ਨਵੀਂ ਗੱਲ ਨਹੀਂ ਕੀਤੀ ਤੁਸੀਂ ਇਹ ਉਹਨਾਂ ਤਾਂ ਮੋਡਸ ਪ੍ਰਾਂਡੇ ਪੁਰਾਣੀ ਆ ਜਦੋਂ ਸ਼ੀਸ਼ਮੈਲ ਬਣਾਉਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕਿਆ ਔਰ ਜਿਹਨੂੰ ਪੈਨਸ਼ਨ ਦੇਣੀ ਸੀ ਭੈਣਾਂ ਨੂੰ ਉਦੋਂ ਐਲਜੀ ਨਹੀਂ ਰੋਕ ਦਿੱਤਾ ਜਿਹਨਾਂ ਸ਼ਰਾਬ ਦੀ ਪਾਲਸੀ ਲੈ ਕੇ ਆਉਣੀ ਸੀ ਜਿੱਚ 100 ਕਰੋੜ ਮਿਲਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕਿਆ ਤੇ ਜਦੋਂ ਸ਼ਰ ਸ਼ਰਬ ਸਕੂਲ ਦੀ ਪਾਲਸੀ ਲੈ ਆਉਣੀ ਸੀ ਉਦੋਂ ਕਿਹਨੇ ਐਲਜੀ ਨਹੀਂ ਰੋਕ ਦਿੱਤਾ ਇਹ ਇਹਨਾਂ ਦਾ ਕੰਮ ਆ ਇਹਦਾ ਮਤਲਬ ਇਹ ਮੰਨਦੇ ਭਏ ਨੇ ਨਾ ਵੀ ਇਹ ਤਾਂ ناکਾਮ ਨੇ ਇਹ ਮੰਨਦੇ ਭਏ ਨੇ ਕਿ ਨਹੀਂ ਸਰਕਾਰ ਚਲਾ ਸਕਰੇ ਨਹੀਂ ਚਲਾ ਰਹੇ ਛੱਡ ਦਿਓ ਆਪੇ ਆ ਕੇ ਕੋਈ ਹੋਰ ਚਲਾ ਲੇਗਾ ਪਰ ਤੁਹਾਡਾ ਤੇ ਪਰਪਸ ਨਾ ਸਰਕਾਰ ਛੱਡਣਾ ਹੈ ਔਰ ਸਰਕਾਰ ਨੂੰ ਲੁੱਟਣਾ ਹੈ ਸਰਕਾਰ ਵਿੱਚ ਮੌਜੂਦ ਵਿੱਚ ਇਹ ਕਹਿ ਰਹੇ ਤੇ ਛੱਡਣੇ ਜੇਲ੍ਹੋਂ ਬਾਹਰ ਕੱਢਨੇ ਉਹਦਾ ਪਰਿਵਾਰ ਵਾਲਿਆਂ ਨੇ ਲੋਕ ਲਾਇਆ ਨੇ ਮੈਂ ਸਮਝਾ ਲਈ ਉਹਨਾਂ ਨੇ ਪਹਿਲਾਂ ਹੀ ਇਹ ਜੀ ਜਿੰਨੇ ਬੀਜੀਪੀ ਸਟੇਟ ਨੇ ਜਿੱਦਾਂ ਗੁਜਰਾਤ ਜਿੱਥੇ ਲਾਰੈਂਸ ਬਿਸ਼ਨੋਈ ਤੇ ਲੈ ਆਉਣ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਚ ਲੈ ਆਉਣ ਵੀ ਲਾਰੈਂਸ ਬਿਸ਼ਨੋਈ ਨੇ ਕੇਸ ਕੀਤੇ ਭਗਵੰਤ ਮਾਨ ਜੀ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ ਲਿਆਉਣ ਹੀ ਤੇ ਇਨਵੈਸਟੀਗੇਸ਼ਨ ਕਰਨ ਕਿੰਨੇ ਰੋਕਿਆ ਹੈ 17218 ਲੱਗੀ ਹੈ ਜੀ ਔਰ ਜਿਸ ਦੇ ਪਿੱਛੇ ਨਾ ਉਹਨੂੰ ਕਿਸੇ ਹੋਰ ਦੇ ਚ ਸ਼ਕਤੀ ਨਹੀਂ ਪੈਣੀ ਨਹੀਂ ਤੇ ਲਿਆਉਣਾ ਅਰੈਸਟ ਕਰ ਜੀ ਉਹਨੇ ਇੰਨੇ ਕ੍ਰਾਈਮ ਦੇਖੋ ਇਸ ਤਰ੍ਹਾਂ ਹੈ ਭਗਵੰਤ ਮਾਨ ਜੀ ਨੂੰ ਮੈਂ ਐਡਰੈਸ ਕਰਕੇ ਕਹਿ ਜਦੋਂ ਤੁਹਾਡੇ ਤੇ ਰੋਜ਼ ਕ੍ਰਾਈਮ ਕਰਦਾ ਪਿਆ ਹੈ ਲਾਰੈਂਸ ਬਿਸ਼ਨੋਈ ਦਾ ਨਾਮ ਆ ਰਿਹਾ ਰੋਜ਼-ਰੋਜ਼ ਤੇ ਕਿਉਂ ਨਹੀਂ ਲਾਰੈਂਸ ਬਿਓਨ ਬਿਸ਼ਨੋਈ ਨੂੰ ਬੁੱਕ ਕਰ ਰਿਹਾ ਕਿਉਂ ਗੈਂਗਸਟਰਸ ਦਾ ਸਾਥ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਧਾਰ ਜੇਲ੍ਹ ਅੰਦਰ ਇਹਨਾਂ ਦੇ ਕੋਲ ਰਹੀ 10 ਸਾਲ ਤੱਕ ਧਾਰ ਜੇਲ੍ਹ ਚ ਰਿਹਾ ਇਹਨਾਂ ਦੇ ਕੀ ਸਬੰਧ ਨੇ ਗੈਂਗਸਟਰਸ ਨਾਲ ਇਹ ਦੱਸਣ ਔਰ ਉਹੀ ਗੈਂਗਸਟਰਸ ਅੱਜ ਵਾਰ ਕਰਦੇ ਪਏ ਨੇ ਜਿਹੜੇ 10 ਸਾਲ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਤੇ ਧਾਰ ਜੇਲ੍ਹ ਚ ਰਹੇ ਮੈਂ ਕਹਿਣਾ ਚਾਹੁੰਦਾ ਹਾਂ ਅੱਜ ਕਿਉਂ ਉਹਨਾਂ ਲੋਕਾਂ ਨੂੰ ਅਰੈਸਟ ਕਰਕੇ ਪੰਜਾਬ ਚ ਨਹੀਂ ਜਾਂਦਾ ਜਾ ਰਿਹਾ ਜੋਨੋ ਕੀ ਨਾਮ ਸਿੱਧੇ ਤਰੀਕੇ ਨਾਲ ਆ ਰਹੇ ਨੇ ਐਕਸਟਰਚਨ ਚ ਨਾਮ ਆ ਰਹੇ ਨੇ ਲਾਰੈਂਸ ਬਿਸ਼ਨੋਈ ਦੇ ਮਰਡਰ ਚ ਨਾਮ ਆ ਰਹੇ ਲਾਰੈਂਸ ਬਿਸ਼ਨੋਈ ਦੇ ਲੇਕਿਨ ਇੱਕ ਘਰਾਮੀ ਨੂੰ ਪੁਲਿਸ ਪਕੜ ਕੇ ਨਹੀਂ ਲੈ ਕੇ ਆ ਰਹੀ ਇਹਦਾ ਮਤਲਬ ਪੁਲਿਸ ਹੈਂਡ ਇਨ ਗਲੋਵ ਵਿਦ ਕ੍ਰਿਮੀਨਲਸ